ਨਹੀਂ, ਅੱਜ ਇਹਨੂੰ ਰੋਟੀਆਂ ਵੇਲਣ ਲਾਇਆ, ਇਹ ਸਿਰ ਨਾਲ ਵੇਲਦੀ ਪਈ ਰੋਟੀਆਂ ਸਾਰੀ। ਹਾਂ, ਮਹੀਨਾ ਹੀ ਰਹਿ ਗਿਆ, ਪਕਵਾਲਾ ਜਿੰਨੀਆਂ ਰੋਟੀਆਂ ਪਕਵਾਉਣੀਆਂ ਈ। ਬਾ ਗਈ ਲੈ ਫਿਰ ਇਹ, ਫੇਰ ਨਹੀਂ ਇਹ ਲੱਭਦੀ।
ਕੱਲੀ ਲਾਏਂਗੀ ਫਿਰ ਵੇਖ।
ਫੇਰ ਕੋਈ ਨਹੀਂ, Guggu ਦਾ Viah ਕਰ ਦਾਂਗੇ, ਨਵੀਂ ਨੂੰਹ ਲੈ ਆਵਾਂਗੇ, ਉਹਨੂੰ ਲਾਵਾਂਗੇ ਤੇਰੀ ਥਾਂ ਤੇ, ਤੇਰੀ ਪੋਜੀਸ਼ਨ ਉਹਨੂੰ ਦੇ ਦਿਆਂ। ਨਹੁੰ ਸੱਸ ਬਹਿ ਕੇ ਚੁੱਲ੍ਹੇ ਦੇ ਦੁਆਲੇ ਵੇਲੀ ਜਾਇਆ ਕਰੇ ਰੋਟੀਆਂ ਤੇ ਤੂੰ ਥੱਲੀ ਜਾਇਆ ਕਰੀ।
ਭਲਾ ਘਰੋਂ ਆ ਗਰੀਬ ਮੈਂ ਵੀ ਯੂਰੋ ਨਹੀਂ ਉਹ ਮਾੜਾ, ਮੈਂ ਕਿਹਾ ਲੋਕੀ ਵੇ ਕਹਿੰਦੇ ਆ।
ਓ ਟੋਆ ਪਾ ਪੜ ਗਿਆ ਆਪਣੀ ਕਿਸੇ ਨਾਲ।
ਹੈਂ?
ਹਾਂ।
ਕੀ?
ਘੋਲਣ ਦੀ।
ਕਿਹਦੇ ਨਾਲ?
ਉਹ ਮੁੱਕਰ ਗਿਆ।
ਤੂੰ ਉਹਨੂੰ ਕਹਿ ਆ ਜਾ ਯਾਰ।
ਕੀ ਕਹਿਣਾ ਚਾਹਣਾ?
ਕੀ ਦੇਵਾਂ ਤੁਹਾਨੂੰ ਰੈੱਡ ਰੋਜ਼ ਮੈਂ, ਤੁਸੀਂ ਆਪ ਹੀ ਪੁੱਠੇ ਤਵੇ ਵਰਗੇ।
ਤੁਰ ਫਿੱਟੇ ਮੂੰਹ ਤੇਰਾ। ਤੇ ਜੇ ਉਹੀ ਕੁੜੀਆਂ, ਸੇਮ ਕੁੜੀਆਂ ਪਾਰਕ 'ਚ ਹੋਣ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਅਜੇ ਪੱਤੀ ਨਹੀਂ ਪਾਈ ਵੀਰ ਨੇ। ਆਹ ਤੇ ਕੰਮ ਨਹੀਂ ਚੱਲਣੇ, ਇਹ ਕੰਮ ਨਹੀਂ ਚੱਲਣੇ। ਅੱਜ ਤਾਂ ਚਾਹ ਵੀ ਸਪਾਂਸਰ ਪ੍ਰਭਾਤ ਫੇਰੀ ਵਾਲੇ ਘਰੋਂ ਹੋਈ ਆ, ਸਮੋਸਾ ਵੀ ਵੈਰੀ ਗੁੱਡ। ਅੱਜ ਹੀ ਆਂਦੀ ਹਰਜੀਤੀ। ਹਾਂ, ਫਿਰ ਅੱਜ ਕੱਲ ਮੰਮੀ ਨੇ ਜਿਹੜੀ ਦਵਾਈ ਖਾਧੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੰਮੀ, ਸਾਹ ਚੜਦਾ ਉਹਦੇ ਨਾਲ ਹੁਣ? ਹੁਣ ਮੰਮੀ ਵਾਧੂ ਗੁਰਦੁਆਰੇ ਵੀ ਰੋਜ਼ ਸੈਰ ਸੂਰ ਐ ਸਪਾਟੇ ਪੂਰੇ ਕਰਕੇ ਆਉਂਦੀ ਆ। ਤੇ ਹੁਣ ਠੀਕ ਆ, ਬਹੁਤ ਫਰਕ ਪੈ ਗਿਆ ਨਾ ਗੋਡਿਆਂ, ਪੀੜਾਂ ਪੂੜਾਂ ਹੁੰਦੀਆਂ ਨਾ? ਚੱਲ ਸ਼ੇਅਰ ਕਰਾਂਗੇ ਤਾਂ ਕਿਤੇ ਇਹਨਾਂ ਨੂੰ ਕਹੇ ਨਾ। Very good. ਹੁਣ ਤਾਂ ਬਈ ਥੋੜੀਆਂ ਗੱਲਾਂ ਬਾਤਾਂ ਹੋਰ ਆ ਹਰਜੀਤ ਦੀਆਂ। ਇਹ ਪਤਾ ਚਾਹ, ਉਹ ਕਹਿੰਦੇ ਕਿ ਤੁਹਾਡੇ ਕੰਮ ਵਾਲੇ ਨਹੀਂ ਆਏਗੇ ਤੇ ਉਹਨਾਂ ਲਈ ਚਾਹ ਤੇ ਸਮੋਸੇ ਆ ਚੁੱਕੇ ਆ, ਜਾਂਦੇ ਹੀ ਖਵਾ ਦੇਣੇ ਨੌਜਵਾਨਾਂ ਨੂੰ। ਵਾਓ, ਲੇਡੀਜ਼ ਚਾय ਹੈ। Good morning, hi, good morning, Sat Sri ਅਕਾਲ ਜੀ। ਨਹੀਂ ਨਹੀਂ, ਉਹਨਾਂ ਨੇ ਆਪ ਹੀ ਕਿਹਾ, ਕਹਿੰਦੀ ਓ ਹਾਈ, ਉਹਨੇ ਆਪ ਹੀ ਲੈ ਜਾਓ। ਸਮੋਸੇ ਆਏ, ਆ ਜਾ ਆ ਜਾ। ਵੇਖਾ ਸਾਡੇ ਬੰਦੇ ਡਰੈਸ ਡਰੂਸ ਪਾ ਕੇ ਰਹਿੰਦੇ ਐ, ਲਿਬੜਦੇ ਨਹੀਂ। ਕਿਉਂ? ਚਾਹ ਚਾਹ ਨਾਲ ਸਮੋਸਾ।
ਨਹੀਂ, ਅੱਜ ਇਹਨੂੰ ਰੋਟੀਆਂ ਵੇਲਣ ਲਾਇਆ, ਇਹ ਸਿਰ ਨਾਲ ਵੇਲਦੀ ਪਈ ਰੋਟੀਆਂ ਸਾਰੀ, ਟੋਪੀ ਆਟੇ ਨਾਲ ਵੇੜੀ ਫਿਰਦੀ ਆ।
ਕੀ ਕਰਾਂ, ਮੈਨੂੰ ਦੀਦਾ ਕੁਛ ਨੀਗਾ।
ਹੈਂ? ਦੀਦਾ ਕੋਈ ਨਹੀਂ ਤੇ ਸਿਰ ਚ ਆਟਾ ਚਲ ਗਿਆ।
ਕਰ ਕਰ ਮੇਰੀਆਂ ਅੱਖਾਂ ਕਮਲੀਆਂ ਕਰਤੀਆਂ ਮੰਮੀ ਨੇ।
ਕਮਲੀਆਂ ਕਿੱਧਰੋਂ ਹੋ ਗਈਆਂ?
ਬੁਰਾ ਹਾਲ।
ਦੱਸ।
ਅੱਖਾਂ ਤੇਰੀਆਂ ਸਾਫ਼ ਕੀਤੀਆਂ ਵਾ।
ਆ ਘੱਟਾ ਮਿੱਟੀ ਨਿਕਲ ਜੂ ਅੱਖਾਂ ਚੋਂ।
ਜਿਹੜਾ ਕੋਈ ਕਚਰਾ ਕੁਚਰਾ ਹੋਇਆ ਉਹ ਵੀ ਸਾਰਾ ਕੁਝ ਨਿਕਲ ਜੂ।
ਘੱਟਾ ਮਿੱਟੀ ਨਿਕਲੇ ਨਾ ਨਿਕਲੇ, ਮੈਨੂੰ ਦਿਖਣੋਂ ਬੰਦ ਜ਼ਰੂਰ ਹੋ ਗਿਆ।
ਵੇਲਾ।
ਕਰਕੇ ਮੈਨੂੰ ਵੇਲਣੀਆਂ ਪੈਣ ਡਈਆਂ।
ਹਾਂ, ਮਹੀਨਾ ਹੀ ਰਹਿ ਗਿਆ ਈ, ਪਕਵਾਲਾ ਜਿੰਨੀਆਂ ਰੋਟੀਆਂ ਪਕਵਾਉਣੀਆਂ ਈ। ਬਾ ਗਈ ਲੈ ਫਿਰ ਇਹ, ਫੇਰ ਨਹੀਂ ਇਹ ਲੱਭਦੀ।
ਲੱਗਣਾ ਹੀ ਨਾਲ ਕੇ।
ਤੇ ਕੋਈ ਨਹੀਂ, ਫੇਰ ਕਿਹੜਾ ਰੋਟੀਆਂ ਨਾ ਪੱਕਣਗੀਆਂ? ਰੋਟੀਆਂ ਤਾਂ ਪੱਕ ਹੀ ਜਾਣੀਆਂ ਏ।
ਕਿਸੇ ਨੇ ਨੀ ਇੰਨੇ ਦੇ
ਅੱਗੇ ਅੱਗੇ ਵੀ ਲਾਉਣੀ ਆ, ਫੇਰ ਵੀ ਲਾ ਲੂੰਗੀ।
ਕੱਲੀ ਲਾਏਂਗੀ ਫਿਰ ਵੇਖ।
ਫੇਰ ਕੋਈ ਨਹੀਂ, Guggu ਦਾ Viah ਕਰ ਦਾਂਗੇ, ਨਵੀਂ ਨੂੰਹ ਲੈ ਆਵਾਂਗੇ, ਉਹਨੂੰ ਲਾਵਾਂਗੇ ਤੇਰੀ ਥਾਂ ਤੇ, ਤੇਰੀ ਪੋਜੀਸ਼ਨ ਉਹਨੂੰ ਦੇ ਦਿਆਂਗੇ।
ਹਾਂ, ਉਹਦੇ ਚ ਬੜਾ।
ਤੇਰੀ ਪੋਜੀਸ਼ਨ ਉਹਨੂੰ ਦੇ ਦੇਣੀ ਰੋਟੀਆਂ ਵੇਲਣ ਵਾਲੀ, ਉਹਨੂੰ ਕਹਿਣਾ ਰੋਟੀਆਂ ਵੇਲੀ ਆ ਨਾਲ ਬੈਠੀ ਬੈਠੀ।
ਕੀ ਗੱਲ ਆ, ਤੇਰੇ ਘਰ ਦੀ ਹੈ ਨਹੀਂ ਕਿ ਲਾਉਣ ਨੂੰ?
ਉਹ ਫਿਰ ਗੁੰਨਣ ਨੂੰ ਨਾ ਆਟਾ, ਸੌਜੀ ਸੂਜੀ ਉਹ ਬਣਾ ਦਿਆ ਕਰੂਗੀ।
ਤੇ ਰੋਟੀਆਂ ਵੀ ਲਵਾ।
ਨੌ ਸੱਸ ਬਹਿ ਕੇ ਚੁੱਲ੍ਹੇ ਦੇ ਦਿਵਾਲੇ ਵੇਲੀ ਜਾਇਆ ਕਰੇ ਰੋਟੀਆਂ ਤੇ ਤੂੰ ਥੱਲੀ ਜਾਇਆ ਕਰੀ।
ਕੋਈ ਨਹੀਂ।
ਗੋਰੇ ਜੀ ਪੇਸ਼ ਕਰੋ।
ਭਲਾ ਘਰੋਂ ਆ ਗਰੀਬ ਮੈਂ ਵੀ ਯੂਰੋ ਨਹੀਂ ਉਹ ਮਾੜਾ, ਮੈਂ ਕਹਾ ਲੋਕੀ ਵੇ ਕਹਿੰਦੇ ਆ।
ਓ ਟੋਆ ਆਪਾਂ ਪੜ ਕੇ ਮੈਂ ਜ਼ੋਰ ਅੱਜ ਕਢਾ ਛੱਡ ਰਿਹਾ ਈ।
ਵਾਂਗੂ ਹੁਣ ਤਾਂ ਇਹ ਛੱਡਦਾ ਨੀ ਇਹ ਸਰੀਰ ਆ।
ਗੋਰੇ, ਤੂੰ ਮੇਰੇ ਨਾਲ ਜ਼ੋਰ ਲਾ ਕੇ ਵੇਖਿਆ ਹੈ ਨਾ?
ਹਾਂ।
ਤੇ ਦੱਸ ਦੇ ਫਿਰ।
ਲਾ ਕੇ ਵੇਖਿਆ।
11 11 ਦੀ ਸ਼ਰਤ ਲੱਗੀ ਆਪਣੀ ਕਿਸੇ ਨਾਲ?
ਹੈ?
ਹਾਂ।
ਕੀ?
ਘੋਲਣ ਦੀ।
ਕਿਹਦੇ ਨਾਲ?
ਉਹ ਮੁੱਕਰ ਗਿਆ।
ਤੂੰ ਉਹਨੂੰ ਕਹਿ ਆ ਜਾ ਯਾਰ।
ਕੀ ਕਹਿਣਾ ਚਾਹਣਾ?
ਕੀ ਦੇਵਾਂ ਤੁਹਾਨੂੰ ਰੈੱਡ ਰੋਜ਼ ਮੈਂ, ਤੁਸੀਂ ਆ ਵੀ ਪੁੱਠੇ ਤਵੇ ਵਰਗੇ।
ਤੁਰ ਫਟੇ ਮੂੰਹ ਤੇਰਾ।
ਉਹ ਅੱਜ ਟਿੱਪਣੀ ਕਾਹਦੇ ਤੇ ਆਪਣੀ?
ਅੱਜ ਦੀ ਟਿੱਪਣੀ ਆਇਆ, ਮੈਨੂੰ ਚੇਤੇ ਆਈ ਕੁਛ ਕੁ, ਮੈਂ ਵੇਖਿਆ ਕਈ ਬੰਦਿਆਂ ਨੂੰ ਘਰ ਚ ਕੁੜੀਆਂ ਪਤਾ ਕਿੱਦਾਂ ਤੁਰਦੀਆਂ?
ਘਰੇ ਕੁੜੀਆਂ
ਐਂ ਤੁਰਦੀਆਂ, ਤੇ ਜੇ ਉਹੀ ਕੁੜੀਆਂ ਸੇਮ ਕੁੜੀਆਂ ਪਾਰਕ 'ਚ ਹੋਣ, ਕੁਦਰਤ ਨਾਲ ਪਿਆਰ।
ਤੇ ਮੁੰਡੇ ਵੀ ਆ ਜਾਂਦੇ ਕੀ ਰਹੇ।
Wow, love you baby.
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।